ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸੰਗਤ, ਇੱਕ ਛੋਟੀ ਜਿਹੀ ਸਾਨੂੰ ਕਾਮਯਾਬੀ ਸੱਚੇ ਪਾਤਸ਼ਾਹ ਨੇ ਅੱਜ ਦਿੱਤੀ ਹੈ, ਜੋ ਸਰਵ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ। ਇੱਕ ਤਾਂ ਸਾਨੂੰ ਮਹਾਰਾਜ ਨੇ ਪਿਛਲੇ ਦਿਨਾਂ 'ਚ ਨਾਂ ਦਿੱਤਾ ਵੀ ਆਪਣਾ ਟਾਵਰ ਮੋਰਚੇ ਦਾ ਨਾਂ ਨੂੰ ਹੋਰ ਡਿਫਾਈਨ ਕਰੋ, ਜਿੱਥੋਂ ਪਤਾ ਲੱਗੇ ਕਿ ਮੋਰਚਾ ਕਾਹਦੇ ਲਈ, ਨਹੀਂ ਤੇ ਟਾਵਰ ਮੋਰਚੇ ਤੋਂ ਗੱਲ ਸਪਸ਼ਟ ਨਹੀਂ ਸੀ ਹੁੰਦੀ। ਸੋ ਇਹ ਮੋਰਚੇ ਦਾ ਨਾਂ ਜਿਹੜਾ ਆਪਾਂ ਰੱਖਿਆ। ਦੂਸਰੀ ਗੱਲ ਸੰਗਤ ਜੀ, ਜਿਹੜੀ ਅੱਜ ਹੋਈ ਆ, ਸਾਰੀ ਸੰਗਤ ਬੈਠੀ ਹੈ ਇੱਥੇ। ਜਿੱਦਾਂ ਸਾਡੀ 14 ਫਰਵਰੀ ਤੋਂ ਲੈ ਕੇ ਤੇ 30 ਮਈ ਤੱਕ ਮੀਟਿੰਗਾਂ ਦਾ ਸਿਲਸਿਲਾ ਚੱਲਿਆ, ਪੰਜਾਬ ਦੇ ਸਾਰੇ ਵੱਡੇ ਤੋਂ ਵੱਡੇ ਅਫਸਰ, ਅਮਨ ਅਰੋੜਾ ਜਿਹੜੇ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਰਾਹੀਂ ਇਹ ਸਾਰੀਆਂ ਮੀਟਿੰਗਾਂ ਹੋਈਆਂ। ਮੈਂ ਹੁਣ ਇਹ ਸੋਚ ਰਿਹਾ ਸੀ ਕਿ ਜੇ ਉਸੇ ਢੰਗ ਦੇ ਨਾਲ ਹੀ, ਉਸੇ ਪ੍ਰੋਸੈਸ ਦੇ ਵਿੱਚ ਇਹ ਕਾਨੂੰਨ ਬਣ ਜਾਂਦਾ, ਤੇ ਇਸ ਕਾਨੂੰਨ ਦੀ ਜਿਹੜੀ ਸ਼ੋਭਾ ਹੈ ਉਹ ਅਮਨ ਅਰੋੜੇ ਦੇ ਖਾਤੇ ਜਾਣੀ ਸੀ ਵੀ ਹਾਂ, ਅਮਨ ਅਰੋੜੇ ਨੇ ਬੜਾ ਹਿੰਮਤ ਕੀਤੀ, ਉਹਨੇ ਕਾਨੂੰਨ ਬਣਾਤਾ। ਪਰ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਬਾਜਾਂ ਵਾਲੇ, ਸਾਰੀਆਂ ਸ਼ਕਤੀਆਂ ਨੇ ਅੱਜ ਇਹ ਖੇਡ ਰਚਾਈ ਕੱਲ੍ਹ ਦੀ। ਹੁਣ ਜਦੋਂ ਇਹ ਕਾਨੂੰਨ ਬਣੇਗਾ ਤੇ ਇਹ ਕਾਨੂੰਨ ਬੋਲੇਗਾ ਕਿ ਸਮਾਣੇ ਦੀ ਸੰਗਤ ਨੇ, ਗੁਰੂ ਕੀ ਸੰਗਤ ਨੇ ਸਰਕਾਰ ਤੋਂ ਖੋਹ ਕੇ ਕਾਨੂੰਨ ਲਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਰਕਾਰ ਫੇਰ ਉਹੀ ਟੁੱਚਰਬਾਜ਼ੀ ਜਿਹੜੀ ਆਮ ਸਰਕਾਰਾਂ ਦੇ ਵਿੱਚ ਹੁੰਦੀ ਹੈ, ਉਸ ਟੁੱਚਰਬਾਜ਼ੀ ਦੇ ਵਿੱਚ ਸੀਗੀ ਕਿ ਹਾਂ, ਪਤਾ ਨਹੀਂ ਕਰਨਾ ਕਿ ਨਹੀਂ ਕਰਨਾ, ਲਟਕਾਉਣਾ ਹੈ, ਕਿੰਨਾ ਚਿਰ ਲਟਕਾਉਣਾ ਹੈ। ਕਈ ਤਰ੍ਹਾਂ ਦੇ ਖਦਸ਼ੇ ਸਾਡੇ ਮਨਾਂ ਦੇ ਵਿੱਚ ਸੀ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਸੰਗਤ ਨੇ, ਇੱਥੇ ਤਾਂ ਤਪ ਹੋ ਹੀ ਰਿਹਾ ਸੀ 8 ਮਹੀਨਿਆਂ ਦਾ, ਭਾਈ ਗੁਰਜੀਤ ਸਿੰਘ ਉੱਪਰ ਮੋਰਚੇ ਤੇ ਟਾਵਰ ਤੇ ਤਪ ਕਰਦੇ ਪਏ ਨੇ। ਜਿਹੜਾ ਆ 2 ਦਿਨ ਉਹ ਤਪ ਦੀ ਸੜਕ ਤੇ ਬਹਿ ਕੇ ਤਪ ਹੋਇਆ ਨਾ, ਉਹ ਵੀ ਇੱਕ ਆਪਣੀ ਮਿਸਾਲ ਆਪ ਹੀ ਹੈ। ਇੱਕ ਤਾਂ ਇਹ ਆ ਵੀ ਜਿਹੜੇ ਆਪਾਂ ਸਾਰੇ ਆਪਾਂ ਉੱਥੇ ਬੈਠੇ ਸੀਗੇ, ਹਨਾ, ਜਿੰਨੇ ਚਾਕੀ ਸੋਈ ਜਾਣੇ, ਗੂੰਗੇ ਕੀ ਮਠਿਆਈ ਵਾਲੀ ਗੱਲ ਸੀ। ਮੈਂ ਸਵੇਰੇ ਸੱਚੀ ਦੱਸਾਂ, ਜਦੋਂ ਇੱਥੋਂ ਗਿਆ ਤੇ ਜਦੋਂ ਅਫਸਰ ਵਗੈਰਾ ਬੈਠੇ ਸੀ, ਅਸੀਂ ਉਹਨਾਂ ਨੂੰ ਆਖਿਆ, ਮੀਟਿੰਗ ਜਦੋਂ ਪਹਿਲੀ ਮੀਟਿੰਗ ਹੋ ਗਈ, ਉੱਥੇ ਬੈਠ ਕੇ ਤੁਸੀਂ ਲਾਗੇ ਬੈਠੇ ਸੀ, ਉਦੋਂ ਬਾਅਦ ਅਸੀਂ ਨਾਮ ਜਪਣ ਲੱਗੇ ਨਾ ਜਦੋਂ, ਤੇ ਮੈਂ ਉਸ ਤੋਂ ਪਹਿਲਾਂ ਉਹ ਐਸਐਸਪੀ, ਐਸਪੀ ਸੀਗੇ ਟਿਵਾਣਾ, ਮੈਂ ਕਿਹਾ ਚਲੋ ਹੁਣ ਆਪਣੀ ਗੱਲ ਤਾਂ ਹੋ ਗਈ ਆ, ਹੁਣ ਆਪਾਂ ਇੱਕ ਕਨਾਤ ਬੰਨ੍ਹ ਦਈਏ, ਸੰਗਤ ਥੱਲੇ ਗਰਮੀ ਚ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਹੁਣ 2 ਮਿੰਟ, ਚਲੋ ਹੋ ਹੀ ਜਾਣਾ ਆਪਣਾ ਮਸਲਾ ਹੱਲ। ਉੱਥੇ ਸੱਚੀ ਮੁੱਚੀ ਏਦਾਂ ਲੱਗ ਰਿਹਾ ਸੀ ਕਿ ਐਂ ਠੰਡਕ ਵਰਤਦੀ ਪਈ ਹੈ, ਜਦੋਂ ਆਪਾਂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜਪਦੇ ਪਏ ਹਨਾ, ਕੋਈ ਰੱਬੀ ਪਤਾ ਨਹੀਂ ਕੀ ਪੱਖੇ ਚੱਲਣ ਡਏ ਸੀ, ਠੰਡ ਵਰਤਦੀ ਪਈ ਸੀ। ਸੋ ਇਹ ਗੁਰੂ ਸਾਹਿਬ ਦੀਆਂ ਕਿਰਪਾ, ਉਹਨਾਂ ਦੀ ਮਿਹਰ ਹੈ ਤੇ ਆਪਾਂ ਸੰਗਤ ਨੇ ਹੁਣ ਇਹ ਮੋਰਚਾ ਏਦਾਂ ਹੀ ਜਿੱਤਣਾ। ਦੇਖੋ, ਇੱਕ ਗੱਲ ਸਪਸ਼ਟ ਮੈਂ ਕਰਨੀ ਚਾਹੁੰਦਾ ਸਾਨੂੰ ਸਾਰਿਆਂ ਨੂੰ ਇਹ ਗਿਲਾ ਰਿਹਾ ਪਿਛਲੇ ਮੋਰਚਿਆਂ ਦੇ ਵਿੱਚ ਕਿ ਫਲਾਣਿਆਂ ਨੇ ਫਲਾਣੇ ਦੇ ਨਾਲ ਬਹਿ ਕੇ ਪਤਾ ਨਹੀਂ ਕੀ ਗੰਢ ਤੁੱਪ ਕਰ ਲਈ, ਹਨਾ। ਜਿਹੜਾ ਸੰਗਤ ਦਾ ਭਰੋਸਾ ਇਸੇ ਲਈ ਟੁੱਟਿਆ ਹੋਇਆ ਵਾ, ਜਿਹਨੂੰ ਆਪਾਂ ਆਮ ਕਹਿ ਦਿੰਦੇ ਕਿ ਮੋਰਚੇ ਵਿਕ ਜਾਂਦੇ ਨੇ। ਇਸੇ ਵਾਸਤੇ ਅਸੀਂ ਕੋਈ ਵੀ ਮੀਟਿੰਗ, ਕੋਈ ਵੀ ਫੈਸਲਾ ਜਿਹੜਾ ਉਹ ਸਾਈਡ ਤੇ ਜਾ ਕੇ, ਵੈਸੇ ਤਾਂ ਚਲੋ ਮਿਲਣਾ ਤਾਂ ਪੈਂਦਾ ਹੀ ਹੈ, ਪਰ ਜਿਹੜਾ ਕੋਈ ਫੈਸਲਾ ਲੈਣਾ, ਹੁਣ ਰਾਤੀਂ ਵੀ ਆਪਾਂ ਜਿਹੜੇ ਆਏ ਸੀ ਡਿਪਟੀ ਸਾਹਿਬ ਜਾਂ ਐਸਡੀਐਮ ਮੈਡਮ ਰਾਤ ਆਈ ਹੈ, ਉਹ ਜੋ ਵੀ ਉਹਨਾਂ ਗੱਲ ਕੀਤੀ ਸੰਗਤ 'ਚ ਬਹਿ ਕੇ ਕੀਤੀ ਹੈ, ਜੋ ਵੀ ਫੈਸਲਾ ਲਿਆ ਸੰਗਤ 'ਚ ਬਹਿ ਕੇ ਲਿਆ, ਅੱਜ ਵੀ ਜੋ ਫੈਸਲਾ ਲਿਆ ਉਹ ਸੰਗਤ 'ਚ ਬਹਿ ਕੇ ਲਿਆ। ਸੋ ਆਪਾਂ ਇਹਨੂੰ ਸੰਗਤੀ, ਇਹ ਜਿਹੜਾ ਮੋਰਚਾ ਹੈ ਨਾ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਦਾ ਮੋਰਚਾ, ਜਿਹੜਾ ਟਾਵਰ ਮੋਰਚਾ ਹੈ, ਇਸ ਮੋਰਚੇ ਤੋਂ ਆਪਾਂ ਨਵੀਆਂ ਪੈੜਾਂ ਪਾਉਣੀਆਂ ਨੇ ਕਿ ਜੇ ਦੋ ਬੰਦੇ ਕੋਈ ਚਾਰ ਬੰਦੇ ਗਲਤ ਹੋ ਗਏ ਨੇ ਪੰਥ ਦੇ ਵਿੱਚ, ਇਹਦਾ ਮਤਲਬ ਇਹ ਨਹੀਂ ਵੀ ਸਾਰਾ ਪੰਥ ਹੀ ਗਲਤ ਹੋ ਗਿਆ। ਪੰਥ ਗੁਰੂ ਕਲਗੀਧਰ ਪਾਤਸ਼ਾਹ ਦਾ, ਬਾਜਾਂ ਵਾਲੇ ਦਾ, ਉਹਨਾਂ ਦਾ ਕੀ ਪਤਾ ਉਹਨਾਂ ਕਿਹਦੇ ਸਿਰ ਤੇ ਹੱਥ ਰੱਖ ਕੇ ਕਿਹੜੀ ਸੇਵਾ ਲੈ ਲੈਣੀ ਹੈ। ਸੋ ਭਾਈ ਗੁਰਜੀਤ ਸਿੰਘ ਦੇ ਸਿਰ ਤੇ ਹੱਥ ਰੱਖ ਕੇ ਮਹਾਰਾਜ ਨੇ ਸੇਵਾ ਲਈ ਹੈ। ਉਹਨਾਂ ਦੀ ਮਾਤਾ ਹੈ, ਤਿੰਨ ਧੰਨ ਜਣੇਂਦੀ ਮਉ ਆਏ ਸਫਲ ਸੇ। ਗੱਲਾਂ ਕਰ ਲੈਣੀਆਂ ਸੰਗਤ ਜੀ ਬਹੁਤ ਸੌਖੀਆਂ। ਜਦੋਂ ਕਿਸੇ ਦਾ ਪੁੱਤ ਮਰਦਾ ਹੋਏ ਨਾ, ਤੇ ਫੇਰ ਕੋਈ ਮਾਂ ਸਟੇਜ ਤੇ ਖਲੋ ਕੇ ਇਹ ਆਖੇ ਕਿ ਮੈਂ ਤਾਂ ਆਪਣਾ ਪੁੱਤ ਬਾਜਾਂ ਵਾਲੇ ਨੂੰ ਦੇ ਦਿੱਤਾ, ਸੰਗਤ ਨੂੰ ਦੇ ਦਿੱਤਾ, ਇਹ ਗੱਲਾਂ ਕਹਿਣੀਆਂ ਸੌਖੀਆਂ ਨਹੀਂ ਹੁੰਦੀਆਂ।
ਬੋਲੇ ਸੋ ਨਿਹਾਲ।
ਪਿਛਲੀ ਵਾਰੀ ਮਾਤਾ ਜੀ ਨੇ ਇੱਕ ਗੱਲ ਕਹੀ ਸੀ, ਮੇਰਾ ਪੁੱਤ ਜੀਵੇ ਜਾਂ ਮਰੇ, ਪਰ ਮੇਰੇ ਗੁਰੂ ਦੀਆਂ ਬੇਅਦਬੀਆਂ ਰੁਕਣੀਆਂ ਚਾਹੀਦੀਆਂ। ਇਹ ਮਾਤਾ ਹੈ ਸਾਡੀ, ਐਵੇਂ ਨਹੀਂ ਉਹ ਏਡਾ ਸਿਰੜੀ ਪੁੱਤ ਵੀ ਸਾਰਾ ਪ੍ਰਸ਼ਾਸਨ ਹੈਰਾਨ ਆ। ਭਾਈ ਜੱਸਾ ਸਿੰਘ ਜੀ, ਸਾਰਾ ਪ੍ਰਸ਼ਾਸਨ ਹੈਰਾਨ ਆ। ਉਹ ਯਾਰ ਕਿਹੜੀ ਮਿੱਟੀ ਦਾ ਬਣਿਆ, ਉਹ 8 ਮਹੀਨੇ ਹੋ ਗਏ, ਉਹ ਨਾਂ ਹੀ ਨਹੀਂ ਲੈ ਰਿਹਾ, ਥੱਲੇ ਆਉਣ ਦਾ ਨਾਂ ਹੀ ਨਹੀਂ ਲੈ ਰਿਹਾ। ਨਹੀਂ ਤੇ ਜੇ ਕੋਈ ਮੇਰੇ ਵਰਗਾ ਕਮਜ਼ੋਰ ਦਿਲ ਹੁੰਦਾ ਨਾ, ਉਹਨੇ ਬਹਾਨੇ ਲੱਭਣੇ ਸੀ, ਮੈਨੂੰ ਲਾਹ ਲਓ ਥੱਲੇ, ਕਿਸੇ ਢੰਗ ਨਾਲ ਲਾਹ ਲਓ। ਉਹਨੂੰ ਸਾਰੇ ਢੰਗ ਅਸੀਂ ਥੱਲੇ ਵਾਲਿਆਂ ਨੇ ਵੀ ਵਰਤ ਲਏ, ਦੂਜੇ ਵਰਤ ਲਏ, ਤੀਜੇ ਵਰਤ ਲਏ। ਹਾਂ, ਨਾ, ਉਹ ਕਹਿੰਦਾ ਵੀ ਇੱਕੋ ਹੀ ਗੱਲ ਹੈ, ਕਾਨੂੰਨ ਬਣਾ ਦਿਓ, ਮੈਂ ਆ ਜਾਂਦਾ, ਨਹੀਂ ਤੇ ਫਿਰ ਗੁਰੂ ਜਾਣੇ। ਸੋ ਆਪਾਂ ਸਾਰਿਆਂ ਨੂੰ ਇਸ ਗੱਲ ਦਾ ਫਖਰ ਹੋਏਗਾ। ਜਦੋਂ ਸਾਹਮਣੇ ਸਿੱਲ ਲੱਗੀ ਨਾ, ਉਹਦੇ ਉੱਤੇ ਕਈ ਸਵਾਲ ਉੱਠਦੇ ਨੇ, ਪਤਾ ਨਹੀਂ ਇਹ ਫਰੀਡਮ ਫਾਈਟਰ ਹੈ ਸੀ ਕਿ ਨਹੀਂ ਹੈ ਸੀ। ਪਰ ਜਦੋਂ ਇਹ ਇਤਿਹਾਸ ਲਿਖਿਆ ਜਾਊਗਾ ਨਾ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੋਕਣ ਵਾਲਾ ਕਾਨੂੰਨ ਜਿਹੜਾ ਬਣਿਆ ਸੀ, ਉਹਦੇ 'ਚ ਆਹ ਆਹ ਜਾਣਿਆਂ ਨੇ ਆਹ ਏਦਾਂ ਏਦਾਂ ਸੇਵਾ ਕੀਤੀ। ਧਰਮੀ ਫੌਜੀ ਬੈਠੇ ਨੇ ਇੱਥੇ, ਉਹ ਕਿਤਾਬ ਲਿਖਦੇ ਪਏ ਨੇ, ਉਹ ਸਾਰਾ ਇਤਿਹਾਸ ਲਿਖਦੇ ਪਏ ਨੇ ਕਿ ਕਿਤਾਬ ਬਣਨੀ ਹੈ ਕਿ ਉਹ ਕਿਹੜੀਆਂ ਕਿਹੜੀਆਂ ਚਿੜੀਆਂ ਸੀਗੀਆਂ ਜਿਨ੍ਹਾਂ ਨੇ ਅੱਗ ਬੁਝਾਉਣ ਦਾ ਕੰਮ ਕੀਤਾ। ਇਹ ਇਤਿਹਾਸ ਲਿਖਿਆ ਜਾਣਾ ਹੈ। ਸਮਾਣੇ ਦੇ ਨਾਂ ਦੇ ਉੱਤੇ ਲੱਗਾ ਹੋਇਆ ਕਲੰਕ ਧੁਪ ਜਾਣਾ ਹੈ ਕਿ ਸਮਾਣੇ ਵਾਲਿਆਂ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਹੀ ਨਹੀਂ, ਸਾਰੇ ਧਰਮ ਗ੍ਰੰਥਾਂ ਦਾ ਅਦਬ ਸਤਿਕਾਰ ਬਹਾਲ ਕਰਵਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।